ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਾਹ ਆਪਣੀ ਬਣ ਗਈ ਹੈ ਜੀ, ਬਸ ਹੁਣ ਇਹਨੂੰ ਉਬਾਲਾ ਦੇਣਾ ਹੈ। ਉੱਠ ਗਿਆ ਜੀ। ਗੁੱਡ ਮਾਰਨਿੰਗ ਕਾਕੇ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਬੋਲ ਦੋ। ਨਹੀਂ ਬੋਲਣਾ? ਚੰਗਾ ਫਿਰ। ਅੱਜ ਚੱਲੇ ਆ ਸਾਡਾ ਰੋਟੀ ਪਾਉਣ। ਉੱਪਰ ਆ ਰਿਹਾ ਬਈ ਰੋਟੀ ਪਾਉਣ। ਅੱਜ ਠੰਡੀ ਠੰਡੀ ਹਵਾ ਚੱਲ ਰਹੀ ਹੈ। ਮੌਸਮ ਦੇਖੋ, ਮੀਂਹ ਵਾਲਾ ਹੋਇਆ ਪਿਆ। ਆ ਤੋਤੇ ਆ ਵੀ ਗਏ, ਮਿੱਠੂ ਤੋਤੇ ਆ ਵੀ ਗਏ। ਆ ਦੇਖੋ, ਵੇਟ ਕਰ ਰਹੇ ਸੀ। ਆਹ ਦੇਖੋ, ਕਬੂਤਰ ਵੀ ਵੇਟ ਕਰੀ ਜਾਂਦੇ ਆ। ਉਹਨਾਂ ਨੇ ਸਾਰਿਆਂ ਨੇ ਆ ਜਾਣਾ ਇੱਥੇ। ਆਹ ਦੇਖੋ।
ਮਹਿਤਾਜ ਆ ਗਿਆ ਬਾਹਰ ਹੁਣ। ਤੇ ਮਹਿਤਾਜ ਦਾ ਡੈਡੀ ਹੁਣ ਕੋਠੇ ਤੇ ਚੱਲਾ। ਉਹ ਮੀਂਹਾਂ ਦੇ ਨਾਲ ਕੋਠਿਆਂ ਦੇ ਉੱਤੇ ਘਾਹ ਫੂਸ ਬਹੁਤ ਉੱਗਿਆ ਵਾ, ਉਹਦੀ ਸਫਾਈ ਹੋ ਰਹੀ ਹੈ ਕੋਠੇ ਤੇ। ਹੈਂ? ਮਹਿਤਾਜ ਦੇ ਡੈਡੀ ਦੇ ਲੱਗ ਗਿਆ ਲੋਹਾ, ਹੈਂ, ਤੇ ਹੱਥ ਸੁੱਜਾ ਪਿਆ ਵਾ। ਇਹਨੂੰ ਕਹੀ ਜਾਂਦੇ ਆ ਵੀ ਰਾਤ ਦਾ ਟੈਟਨਸ ਦਾ ਟੀਕਾ ਲਵਾ ਲਾ, ਡਾਕਟਰ ਨੇ ਲਾਇਆ ਹੀ ਨਹੀਂ ਤੇ ਹੱਥ ਇਹਦਾ ਸੁੱਜ ਗਿਆ। ਦਿਖਾਈਂ ਹੱਥ। ਆਹ ਦੇਖ ਕਿੱਡਾ ਹੱਥ ਸੁੱਜ ਗਿਆ, ਲੋਹੇ ਦਾ ਕਚਰਾ ਵੱਜ ਗਿਆ। ਕੰਮ ਤੇ ਗਿਆ ਸੀਗਾ, ਉੱਥੋਂ ਲੋਹਾ ਵੱਜ ਗਿਆ। ਹੱਥ ਕਿੱਡਾ ਹੋ ਗਿਆ ਨਾ ਸੁੱਜ ਕੇ।
نہیں پت، اوویں ای کرنا۔
دیکھو کڈا کڈا گھاہ ہویا، اٹ سٹ ہو گئی۔
مڑ ਕੇ ਕੱਢ دینا وچالے پاڑ دے۔ ایہہ ماڑا جیہا لون لیا تے ਪੱਟੀ ਲਿਆ۔ دیکھ وی نہ نکل گئی۔
دھیان نال بھراوا، بالے ماڑے ਹੁੰਦੇ ਆ۔ ਮੀਂਹਾਂ ਦੇ ਨਾਲ ਹੁਣ ਤਾਂ ਬਾਹਲਾ ਬੁਰਾ ਹਾਲ ਹੋਇਆ ਵਾ।
کنے سال ہو گئے۔
ਚਲੋ, ਇਹ ਵੀ ਪਊਗਾ ਈ ਨਾ ਕਿਤੇ। ਹੈ ਹਾਂ, ਸੜਕ 'ਚ ਕੋਈ ਤੁਰਿਆ ਜਾਂਦਾ ਹੋਊਗਾ ਕਿੱਦਾਂ?
ادھر نہ سٹیں۔
ਬਾਹਰ ਮਾਰੇ ਭਾਵੇਂ।
مارے گا کسے دے سر چ۔
ਸਿਰ 'ਚ ਹੀ ਵੱਜੇ ਹੋਣਗੇ, ਤੁਰੇ ਜਾਂਦੇ ਨੇ ਉੱਧਰ ਮਾਰੇ ਪੱਟ ਕੇ, ਲੜਾਈ ਪਾਉਂਦਾ ਨਾ।
ہاں۔ کی آ ਕਾਕੀ? ਓ ਹਾਂ, ਕੋਠੇ ਤੇ ਜਾ ਕੇ ਆਇਆ। ਨਾ। ਥੋੜਾ ਪਾਉਣਾ ਮਾੜਾ ਜਿਹਾ। ਪੱਟੀ ਹੈਗੀ? ਪਾ ਤਾ ਲੂਣ?
ਨਹੀਂ ਪਾਇਆ, ਵਿੱਚ ਨਹੀਂ ਪਾਇਆ।
ਦੇਖੋ, ਮਹਿਤਾਜ ਸਾਡਾ ਨਿੱਕੀ ਨਿੱਕੀਆਂ ਗੱਲਾਂ ਕਰਦਾ ਹੋਇਆ। ਦੇਖੋ, ਫੋਨ ਖੋਹੰਦਾ। ਮਹਿਤਾਜ ਸਾਡਾ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ। ਮਹਿਤਾਜ, ਕਿਹੜੀ ਬੋਲੀ ਬੋਲਦੇ ਆ? ਕਿਹੜੀ ਬੋਲੀ ਬੋਲਦੇ ਆ? ਸਾਨੂੰ ਤੁਹਾਡੀ ਬੋਲੀ ਨਹੀਂ ਸਮਝ ਲੱਗਦੀ। ਕੀ ਕਹੀ ਜਾਂਦੇ ਨਿੱਕੇ ਨਿੱਕੇ ਕਾਕੇ? ਲੱਤਾਂ ਕਾਹਤੇ ਮਾਰਦੇ ਓਏ? ਹਾਂ, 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 ਕੀ ਬੋਲੀ? ਸੋਹਣੇ ਕਾਕੇ, ਸੋਹਣੇ ਕਾਕੇ ਬੋਲਦੇ ਆ। ਸੋਹਣੇ ਕਾਕੇ ਨੂੰ ਬੋਲਣਾ ਆ ਗਿਆ। ਹਾਂ, ਹਾਂ, ਹਾਂ। ਹਾਂ। ਓ ਹੋ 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 ਹੋ। ਦੇਖੋ ਸਾਡਾ ਮਹਿਤਾਜ ਗੱਲਾਂ ਕਰਦਾ। ਦੇਖੋ। ਹਾਂ। ਤੁਹਾਨੂੰ ਮਹਿਤਾਜ ਦੀ ਕਿਸੇ ਨੂੰ ਗੱਲ ਦੀ ਸਮਝ ਆਈ ਤਾਂ ਦੱਸੋ।
ਪਤਾ ਨਹੀਂ ਕੀ ਬੋਲੀ ਜਾਂਦੇ ਮਹਿਤਾਜ। ਸੋਹਣੇ ਕਾਕੇ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ। ਹੈਂ?
ਕਰਦਾ ਕੀ? ਕੀ?
ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਆ।
ਕਰੀਂ, ਕਰੀਂ, ਕਰੀਂ।
ਹਾਂ, ਸਾਡੇ ਮਹਿਤਾਜ ਦੇ ਨਿੱਕੇ ਨਿੱਕੇ ਸੋਹਣੇ ਸੋਹਣੇ ਬੋਲ। ਹਾਂ।
ਕਰੀ, ਕਰੀ, ਕਰੀ।
ਹਾਂ। ਆਹੋ, ਆਹੋ।
ਜਾਣ ਲੱਗੇ ਬੰਨ ਲਓ ਡੈਡੀ, ਦੁਬਾਰਾ ਗਰਮ ਕਰ।
ਨਹੀਂ, ਨਹੀਂ, ਜਾਣਾ ਨਹੀਂ।
ਦੇਖ।
ਹਾਂ।
ਮਹਿਤਾਜ ਦੇਖੋ, ਸਾਰਿਆਂ ਨੂੰ ਆਪਣੀ ਬੋਲੀ ਦੇ ਵਿੱਚ ਕੁਛ ਦੱਸ ਰਿਹਾ ਆ, ਹੈਨਾ? ਇੱਥੇ ਹੁਣ ਕੋਈ ਬੀਜਦੇ ਆ, ਵੇਖਦੇ ਆ ਪਾਲਕ ਪੂਲਕ, ਥਾਂ ਬਣਾਉਂਦੇ ਆ। ਇਹ ਡੂੰਘਾ ਐ, ਉੱਪਰੋਂ ਉੱਪਰੋਂ ਜੇ ਨਾ ਘਾਹ ਜਿਹਾ ਪੱਟੀਂ, ਜਿਵੇਂ ਤਾਂ ਡੈਡੀ ਨੇ ਘਾਹ ਦੀਆਂ ਜੜ੍ਹਾਂ ਕੱਢੀਆਂ ਸੀ ਨਾ, ਉਵੇਂ ਪੱਟਿਆ ਜਾਊਗਾ, ਫੇਰ ਕੁਛ ਉੱਗਣਾ, ਨਹੀਂ ਤਾਂ ਇੱਥੇ ਘਾਹ ਫੂਸ ਬਹੁਤ ਉੱਗਦਾ। ਤੇ ਡੈਡੀ ਨੇ ਸੱਟ ਹੀ ਲਵਾ ਲਈ, ਨਹੀਂ ਤਾਂ ਉਹਨੇ ਹੀ ਪੱਟ ਦੇਣਾ ਸੀ ਇਹ। ਉਹ ਪਰੇ ਸਿੱਟ ਸਗੋਂ, ਇੱਧਰ ਨੂੰ ਤਾਂ ਆਪਾਂ ਨਾਲ ਨਾਲ ਕੁਛ ਵੇਲਾ ਵੂਲਾ ਬੀਜ ਲਵਾਂਗੇ।
ਸਫਾਈ ਕਰ ਲਈ ਸੀ ਜਗ੍ਹਾ ਦੀ। ਇੱਧਰ ਉੱਧਰ ਦੇਖੋ ਸਾਰੇ। ਹੁਣ ਅਸੀਂ ਪਾਲਕ ਬੀਜਣ ਲੱਗੇ ਆਂ।
ਛਿੱਟਾ ਦੇ ਤਾ, ਛਿੱਟਾ।
ਛਿੱਟਾ ਹੀ ਦੇਤਾ ਇਹਨਾਂ ਨੇ ਤਾਂ। ਹਜੇ ਇੱਧਰੋਂ ਤੇ ਇੱਧਰੋਂ ਕੀਤੀ ਸਫਾਈ, ਹਜੇ ਇੱਧਰੋਂ ਰਹਿੰਦੀ ਆ, ਆਹ ਜਗ੍ਹਾ 'ਚ ਕਰਨੀ ਆ। ਹੁਣ ਕਹੀ ਨਾਲ ਕੀ ਕਰ ਰਹੇ? ਥਾਂ ਨੂੰ ਦੁਬਾਰਾ ਪੱਟ ਰਹੇ ਇੱਕ ਵਾਰੀ ਛਿੱਟਾ ਦੇ ਕੇ ਕਹੀ ਨਾਲ, ਫਿਰ ਹੁਣ ਦੁਬਾਰਾ ਜਗ੍ਹਾ ਨੂੰ ਸਹੀ ਕਰ ਰਹੇ ਆ, ਜੋ ਵੀ ਕਰ ਰਹੇ ਨੇ। ਚਲੋ ਜੀ, ਪਾਲਕ ਬੀਜੀ ਗਈ, ਹੁਣ ਅਸੀਂ ਚੱਲੇ ਆਂ। ਇੱਧਰੋਂ ਹਜੇ ਸਾਡੇ ਰਹਿੰਦੀ ਹੈ ਸਫਾਈ ਕਰਨ ਵਾਲੀ, ਫੇਰ ਕਰਾਂਗੇ। ਇਹ ਸਾਡੇ ਘਰ ਦੇ ਨਾਲ ਜਗ੍ਹਾ ਪਈ ਆ, ਇਸ ਕਰਕੇ ਅਸੀਂ ਫਿਰ ਇੱਥੇ ਬਣਾ ਲੈਂਦੇ ਹਾਂ। ਕਾਲਾ ਬੱਦਲ ਚਾੜ੍ਹਿਆ ਹੋਇਆ ਆ, ਮੀਂਹ ਹਟਣ ਦਾ ਨਾਮ ਹੀ ਨਹੀਂ ਲੈਂਦਾ। ਦੇਖੋ, ਹੁਣੇ ਹੁਣੇ ਸਾਫ਼ ਮੌਸਮ ਸੀਗਾ, ਇੱਧਰ ਦੇਖੋ, ਇੱਕੋ ਦਮ ਹਨੇਰੀ ਵੀ ਆ ਗਈ ਆ ਬਹੁਤ ਜ਼ੋਰ ਦੀ। ਦੇਖੋ। ਹੋ ਸਕਦਾ ਹੁਣ ਨਾ ਮੀਂਹ ਆਵੇ, ਹਵਾ ਚੱਲ ਗਈ ਹੈ ਜ਼ੋਰ ਦੀ। ਦੇਖੋ ਜੀ, ਬਹੁਤ ਜ਼ੋਰ ਦੀ ਬਾਰਿਸ਼ ਹੋ ਰਹੀ ਹੈ। ਇੱਕੋ ਦਮ ਹੀ ਮੀਂਹ ਆ ਗਿਆ ਆ।
ਦੁਕਾਨ ਤੇ ਗਏ ਸੀਗੇ ਸੌਦਾ ਲੈਣ, ਸਮਾਨ ਲੈ ਕੇ ਆਏ ਆ।
ਅਗਰਬੱਤੀਆਂ ਲਿਆਂਦੀਆਂ।
ਅਗਰਬੱਤੀਆਂ ਲੈ ਕੇ ਆਏ ਆ।
ਡੱਬੀ।
ਡੱਬੀਆਂ ਲੈ ਕੇ ਆਂਦੀਆਂ।
ਇਹ ਬਿਸਕੁਟ, ਘਰੇ ਕੋਈ ਆ ਜਾਂਦਾ।
ਬਿਸਕੁਟ ਲੈ ਕੇ ਆਏ ਆ।
ਕਈ ਵਾਰੀ ਆਪਾਂ ਦੁਪਹਿਰ ਨੂੰ ਰੋਟੀ ਨਹੀਂ ਹੁੰਦੀ, ਬਿਸਕੁਟ ਖਾ ਲਈਦੇ ਆ। ਮੈਗੀ ਦੇ ਪੈਕਟ ਲੈ ਆਂਦੇ।
ਆ ਦੋ ਮੈਗੀ ਦੇ ਪੈਕਟ ਲਿਆਂਦੇ ਆ।
ਇੱਕ ਭੁਜੀਆ ਦਾ ਪੈਕਟ ਲੈ ਆਂਦਾ।
ਇੱਕ ਆਹ ਦਾਲ ਦਾ ਪੈਕਟ, ਮੇਰਾ ਫੇਵਰੇਟ।
ਹਾਂ, ਤੇ
ਆ ਸੀਮਾ ਦੀਆਂ ਮੈਗੀਆਂ, ਦਾਲ ਮੇਰੀ ਆ।
ਹੁਣ ਮਹਿਤਾਜ ਨੂੰ ਨਾ ਦੁੱਧ ਦਿਆ ਕਰਾਂਗੇ ਬੋਤਲ 'ਚ।
ਆ ਮਹਿਤਾਜ ਵਾਸਤੇ ਨਿੱਪਲ ਲੈ ਕੇ ਆਏ ਆ।
ਰੱਜਦਾ ਨੀ ਗਾ।
ਕੱਚ ਦੀ।
ਕੱਚ ਵਾਲੀ ਬੋਤਲ ਆ।
220 ਰੁਪਏ ਦੀ ਦਿੱਤੀ, 220 ਰੁਪਏ।
3 ਲੀਟਰ ਆ।
ਦੋ ਆ।
ਇੱਕ ਆ ਤੇਲ ਦੀ ਬੋਤਲ ਲੈ ਕੇ ਆਏ ਆ।
ਹਾਂ।
ਉਹ ਕੀ ਆ ਪਰੇ?
ਉਹ ਫਰਨੈਲ ਪੋਚੇ ਵਾਲੀ।
ਫਰਨੈਲ।
ਉਹ ਫਰਨੈਲ ਆ ਪੋਚੇ ਵਾਲਾ।
ਸੋਹਣੇ, ਤੈਨੂੰ ਬੋਤਲ 'ਚ ਦੁੱਧ ਪਾ ਕੇ ਦੇ ਦਈਏ, ਬੋਤਲ 'ਚ ਦੁੱਧ, ਤੂੰ ਰੱਜ ਜਾਏਗਾ, ਹੈਂ?
ਸ਼ੈਂਪੂ।
ਨਾਲ ਸਾਬਣ, ਚਾਹ ਪੱਤੀ।
ਇੱਕ ਚਾਹ ਪੱਤੀ ਦਾ ਪੈਕਟ।
ਇੱਕ ਘਿਓ ਦਾ ਪੈਕਟ ਕਿਲੋ।
ਇੱਕ ਘਿਓ ਦਾ ਪੈਕਟ।
ਹੈ ਨਾ? ਇੱਕ ਕੋਲਗੇਟ।
ਹਾਂਜੀ।
ਸਰਫ।
ਸਰਫ।
ਵੱਡਾ ਪੈਕਟ ਲਿਆ।
ਨਹੀਂ, ਵੱਡੇ ਪੈਕਟ ਦਾ ਮੈਨੂੰ ਹਿਸਾਬ ਨਹੀਂ ਹੈਗਾ।
ਇੱਕ ਲਿਆਂਦਾ ਆਪਾਂ
ਇੱਕ ਅਸੀਂ ਵੇਸਣ ਲੈ ਕੇ ਆਏ ਆ, ਪਕੌੜੇ ਬਣਾਉਂਦੇ ਰਹਿੰਦੇ ਨਾ ਅਸੀਂ ਤਾਂ ਕਰਕੇ।
ਇਹ ਲਿਆਂਦੀ ਆਪਾਂ ਭਾਂਡੇ ਧੋਣ ਵਾਸਤੇ ਸਾਬਣ।
ਸਾਬਣ, ਸਰਫ ਦੇ ਦੂਜੇ ਪੈਕਟ ਵੀ ਦੇ।
ਤੇ ਸਰਫ ਦੇ ਪੈਕਟ ਹਰ, ਹਾਂ, ਆਹ ਵੀ ਬਿਸਕੁਟ।
ਇੱਕ ਆਹ ਬਿਸਕਿਟ ਲੈ ਕੇ ਆਂਦੇ ਆ ਉਧਰ।
ਆਹ ਆਪਾਂ ਲਿਆਂਦੇ ਆ
ਪੌਪਕੌਰਨ।
ਬਸ ਸਾਡਾ ਸੌਦਾ ਅੱਜ ਸਾਡੀ ਇਹ ਨਾ
ਬਸ। ਅੱਜ ਅਸੀਂ ਇੰਨੀ ਸ਼ਾਪਿੰਗ ਕਰਕੇ ਆਏ।
ਅੱਜ ਇੰਨੀ ਅਸੀਂ ਸ਼ਾਪਿੰਗ ਕਰਕੇ ਆਏ, ਸੌਦਾ ਬਹੁਤ ਮਹਿੰਗਾ ਆ।
ਫੁੱਲਿਆਂ ਵਾਲੇ ਕਿਹੜੇ?
ਆਹ ਫੁੱਲੇ ਆ।
ਫੁੱਲਿਆਂ ਦਾ ਕਿਹੜੇ?
10 ਰੁਪਈਆਂ, 10 ਰੁਪਈਆਂ ਦਾ, 10 ਦਾ, 20 ਦਾ ਆਹ ਦਿੱਤਾ ਆ।
ਹਾਂ।
ਮੈਨੂੰ ਲੱਗਦਾ ਆਹ ਵੀ 10 ਦਾ। ਤੇਲ ਬੜਾ ਮਹਿੰਗਾ ਹੋਇਆ ਵਾ।
ਸੋਹਣੇ ਦੀ ਬੋਤਲ ਵੀ, ਸੋਹਣੇ ਦੀ ਬੋਤਲ 220 ਰੁਪਏ ਦੀ ਆਈ ਆ।
ਹੈਂ?
ਹਾਂ, ਸੋਹਣੇ ਦੀ।
ਬੋਤਲ ਤਾਂ ਦਿਖਾਓ ਖੋਲ੍ਹ ਕੇ।
ਕੱਚ ਦੀ ਆ।
ਹਾਂ, ਮੈਨੂੰ ਲੱਗਦਾ 200-250 ਦੀ ਤਾਂ ਉਹ ਦਿੱਤੀ ਆ ਸਾਨੂੰ।
220 ਰੁਪਏ।
220 ਰੁਪਏ ਦੀ।
ਇੰਨੀ?
ਆ ਮਹਿਤਾਜ ਵਾਸਤੇ ਬੋਤਲ ਲੈ ਕੇ ਆਏ ਅਸੀਂ ਕੱਚ ਵਾਲੀ।
100 ਦਾ, 80, 85 ਦਾ, 90 ਦਾ ਤਾਂ ਆਹ ਹੀ ਦਿੱਤਾ। ਪੱਤੀ ਦਾ ਪੈਕਟ।
ਆ ਵੀ ਮਹਿੰਗੀ ਆ। ਕੀ ਬੰਦਾ ਸੌਦਾ ਲਿਆਵੇ, ਸੌਦਾ ਮਹਿੰਗਾ ਹੀ ਬੜਾ ਵਾ। ਦਿਹਾੜੀ ਨਾਲੋਂ ਜ਼ਿਆਦੇ ਪੈਸੇ ਇੰਨੇ ਤਾਂ ਦਿਹਾੜੀ ਦੇ ਬਣਦੇ ਨਹੀਂ ਇੰਨੇ। ਮੈਨੂੰ ਲੱਗਦਾ ਘਿਓ ਵੀ 100 ਤੋਂ ਉੱਤੇ ਹੀ ਆ ਇਹ।
ਤਾਜ ਨੂੰ ਪਹਿਲੀ ਵਾਰ ਨਿੱਪਲ ਨਾਲ ਪਿਆਉਣ ਲੱਗੇ ਆ ਦੁੱਧ ਜੀ।
ਪੀਂਦਾ ਹੀ ਨਹੀਂ।
ਦੇਖਦੇ ਆ ਉਹ ਪੀਂਦਾ ਕਿ ਕੀ ਕਰਦਾ ਹੈ।
ਪੀਂਦਾ ਹੀ ਨਹੀਂ।
ਪੀਂਦਾ ਤਾਂ ਹੈ ਨਹੀਂ ਗਾ ਇਹ।
ਪੀ। ਨਾ ਨਾ, ਨਹੀਂ ਪੀਣਾ। ਕੱਢ ਦਿੰਦਾ ਮੂੰਹ ਚੋਂ ਨਿੱਪਲ। ਪੀ ਲੋ, ਮਿੱਠਾ ਆ।
ਉਹ ਨਿੱਪਲ ਫੜ ਕੇ ਬਾਹਰ ਕੱਢ ਦਿੰਦਾ ਹੈ, ਪੀਂਦਾ ਹੀ ਨਹੀਂ।
ਐਂ ਲੱਗ ਜਾਣਾ ਫਿਰ।
ਇਹ ਹੌਲੀ ਹੌਲੀ ਸੂਤ ਆਊਗਾ ਮੁੰਡਾ।
ਪੀ ਲਾ।
ਹੌਲੀ ਹੌਲੀ ਸੂਤ ਆਊਗਾ ਮੇਰਾ ਮੁੰਡਾ। ਆਹੋ ਆਹੋ, ਪੀ ਲੋ, ਪੀ ਲੋ, ਪੀ ਲੋ, ਪੀ ਲੋ। ਨਿਕਲਦਾ ਵੀ ਹੈ। ਮਹਿਤਾਜ ਲੱਤਾਂ ਲੱਤਾਂ ਕਾਹਦੇ ਮਾਰਦਾ? ਦੇਖ, ਤੂੰ ਦੁੱਧ ਪੀਂਦਾ ਐਵੇਂ, ਤੂੰ ਮੰਮੀ ਕੋਲੋਂ ਪੀਂਦਾ ਦੁੱਧ ਹੈ, ਇਹ ਲੱਤਾਂ ਥੱਲੇ ਸਿੱਟ ਲੈਂਦਾ। ਮਹਿਤਾਜ ਸਾਡਾ ਦੁੱਧੂ ਪੀਂਦਾ ਆ, ਮਹਿਤਾਜ ਸਾਡਾ ਦੁੱਧੂ ਪੀਂਦਾ ਆ। ਪੀ ਲੋ, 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 ਮੇਰੇ ਮੁੰਡੇ ਦੁੱਧੂ ਪੀ ਲੈ, ਮੇਰੇ ਸੋਹਣੇ ਸੋਹਣੇ।
ਨਹੀਂ ਕੁੱਟਦੇ ਆ ਧਨੀਆ, ਫਿਰ ਅਸੀਂ ਇਹਨੂੰ ਭਿਆਵਾਂਗੇ, ਫਿਰ ਅਸੀਂ ਬੀਜਣਾ ਆ ਕੱਲ੍ਹ ਨੂੰ ਇਹਨੂੰ। ਨਾਲ ਹੀ ਮਹਿਤਾਜ ਲੱਗਾ ਆ। ਪਰਮਲ ਬਣਾਉਣ। ਇੱਧਰ ਦੇਖੋ, ਮਹਿਤਾਜ ਪਿਆ ਆ, ਇਹ ਚੂੰ ਚੂੰ ਕਰੀ ਜਾਂਦਾ ਹੈ, ਮੈਨੂੰ ਚੱਕੋ। ਮੰਮੀ ਹੁਣੀ ਚੱਕ ਲੈਣਗੇ ਹੁਣ ਇਹਨੂੰ। ਤੇਲ ਆਪਾਂ ਗਰਮ ਰੱਖਤਾ ਆ ਜੀ। ਪਰਮਲ ਵੀ ਕੱਟ ਲਈ ਸੀ, ਠੀਕ ਹੈ। ਪਿਆਜ਼ ਵੀ ਕੱਟ ਲਿਆ, ਅਦਰਕ, ਲਸਣ, ਟਮਾਟਰ, ਮਿਰਚਾਂ ਵੀ ਪਾਵਾਂਗੇ, ਠੀਕ ਹੈ। ਤੇਲ ਗਰਮ ਹੁੰਦਾ ਆ, ਫਿਰ ਆਪਾਂ ਲਾਉਂਦੇ ਆ ਤੜਕਾ। ਚਲੋ ਜੀ, ਤੇਲ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ।
ਮੰਮੀ ਨੂੰ ਅਦਰਕ ਮੋਟਾ ਮੋਟਾ ਪਸੰਦ ਆ ਤੇ ਪਾਵਾ ਮੋਟਾ ਕਰਕੇ ਪਾਇਆ ਕਰੋ। ਵੈਸੇ ਮੈਨੂੰ ਮਸ਼ੀਨ ਦੇ ਵਿੱਚ ਗ੍ਰਾਈਂਡ ਕਰਕੇ ਟੇਸਟੀ ਲੱਗਦੇ ਆ। ਮੰਮੀ ਕਹਿੰਦੇ ਨਹੀਂ, ਕੱਟ ਕੇ ਪਾਇਆ ਕਰੋ। ਤੇ ਹੁਣ ਅਸੀਂ ਮੋਟਾ ਮੋਟਾ ਅਦਰਕ ਕੱਟ ਕੇ ਹੀ ਪਾਇਆ ਆ। ਚਲੋ ਜੀ, ਆਪਾਂ ਹਰੀਆਂ ਮਿਰਚਾਂ ਵੀ ਪਾ ਲਈਆਂ ਜੀ, ਟਮਾਟਰ ਵੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਗੰਢੇ ਆਪਣੇ ਪੱਕ ਗਏ ਆ ਜੀ ਚੰਗੀ ਤਰ੍ਹਾਂ। ਆਪਾਂ ਹੁਣ ਇਹਦੇ ਵਿੱਚ ਮਸਾਲੇ ਪਾ ਦਿੱਤੇ ਆ ਜੀ। ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਰਮਲ ਮਸਾਲੇ ਵਿੱਚ ਮਿਕਸ ਕਰ ਦਿੱਤੇ ਚੰਗੀ ਤਰ੍ਹਾਂ। ਹੁਣ ਆਪਾਂ ਵੇਟ ਕਰਦੇ ਹਾਂ ਬਣ ਕੇ। ਚਲੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਆਟਾ ਵੀ ਆਪਾਂ ਗੁੰਨ ਲਿਆ ਆ। ਹੁਣ ਆਪਾਂ ਬਣਾਉਣ ਲੱਗੇ ਆ ਰੋਟੀ। ਆ ਦੇਖੋ ਜੀ, ਮੈਂ ਬਣਾ ਰਹੀ ਹਾਂ ਰੋਟੀ।
ਅੱਜ ਅਸੀਂ ਬਣਾਏ ਆ ਪਰਮਲ। ਹੋਰ ਕਿਹਨੇ ਕਿਹਨੇ ਸਬਜ਼ੀ ਬਣਾਈ ਆ? ਆਜੋ ਜਿਹਨੇ ਜਿਹਨੇ ਰੋਟੀ ਖਾਣੀ ਆ। ਜੇ ਅੱਜ ਦੀ ਵੀਡੀਓ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੱਲ੍ਹ ਮਿਲਦੇ ਆ ਨਵੇਂ ਵਲੌਗ 'ਚ। Bye bye.